Punjab Police ਲੋਕਾਂ ਦੀ ਸੁਰੱਖਿਆ ਲਈ ਹੁੰਦੀ ਹੈ, ਇਹ ਗੱਲ ਆਮ ਹੀ ਸੁਣਨ ਨੂੰ ਮਿਲਦੀ ਹੈ ਅਤੇ ਪਬਲਿਕ ਇਸ ਗੱਲ ਉੱਤੇ ਕਾਫੀ ਹੱਦ ਤੱਕ ਯਕੀਨ ਵੀ ਕਰਦੀ ਹੈ। ਪਰ ਨੂਰਮਹਿਲ ਥਾਣੇ ਵਿੱਚ ਤਾਇਨਾਤ ਮੁੱਖ ਮੁਨਸ਼ੀ ਵੱਲੋਂ ਸਭ ਮਰਿਆਦਾ ਨੂੰ ਛਿੱਕੇ ਟੰਗਦਿਆਂ ਹੋਇਆ ਜੋ ਕੁਝ ਕੀਤਾ ਗਿਆ ਹੈ, ਉਸ ਨੂੰ ਸੁਣ ਕੇ ਕਿਸੇ ਦਾ ਵੀ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਮੁੱਖ ਮੁਨਸ਼ੀ ਦੀ ਇਸ ਹਰਕਤ ਦੇ ਕਾਰਨ ਜਿੱਥੇ ਪੁਲਿਸ ਮਹਿਕਮੇ ਦੇ ਮੱਥੇ ਉੱਪਰ ਇੱਕ ਵੱਡਾ ਕਲੰਕ ਲੱਗਾ ਹੈ, ਉੱਥੇ ਹੀ ਲੋਕਾਂ ਦਾ ਵਿਸ਼ਵਾਸ ਵੀ ਤਾਰ-ਤਾਰ ਹੋ ਗਿਆ ਹੈ। ਜਿੱਥੇ ਨੂਰਮਹਿਲ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਆਮ ਤੌਰ ਤੇ ਅਕਸਰ ਹੀ ਚਰਚਾ ਵਿੱਚ ਰਹਿੰਦੀ ਹੈ ਅਤੇ ਇਲਾਕੇ ਭਰ ਦੇ ਵਿੱਚ ਲੁੱਟ ਖਸੁੱਟ ਕਰਨ ਵਾਲਿਆਂ ਦੀ ਤੂਤੀ ਬੋਲਦੀ ਹੈ ਅਤੇ ਔਰਤਾਂ ਦਾ ਘਰੋਂ ਬਾਹਰ ਸੈਰ ਕਰਨ ਜਾਣਾ ਵੀ ਔਖਾ ਹੈ, ਉੱਥੇ ਹੀ ਹੁਣ ਨੂਰਮਹਿਲ ਪੁਲਿਸ ਥਾਣੇ ਦੇ ਅੰਦਰ ਵੀ ਔਰਤਾਂ ਦੀ ਇੱਜ਼ਤ ਮਹਿਫੂਜ਼ ਨਹੀਂ ਹੈ। ਜਦੋਂ ਕੋਈ ਬੇਸਹਾਰਾ ਔਰਤ ਥਾਣੇ ਵਿੱਚ ਇਨਸਾਫ ਲੈਣ ਦੀ ਉਮੀਦ ਨਾਲ ਥਾਣੇ ਜਾਂਦੀ ਹੈ, ਤਾਂ ਅੱਗੇ ਥਾਣੇ ਦੇ ਅੰਦਰ ਹੀ ਉਸ ਨਾਲ ਜੋ ਖਿਲਵਾੜ ਕੀਤਾ ਜਾਂਦਾ ਹੈ ਅਤੇ ਕਿਸ ਤਰ੍ਹਾਂ ਪੁਲਿਸ ਮੁਲਾਜ਼ਮ ਵੱਲੋਂ ਉਸ ਦੇ ਅੱਗੇ ਆਪਣੀਆਂ ਸ਼ਰਤਾਂ ਰੱਖੀਆਂ ਜਾਂਦੀਆਂ ਹਨ, ਇਹ ਸੁਣ ਕੇ ਹਰ ਇੱਕ ਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਸੀਨੀਅਰ ਅਧਿਕਾਰੀਆਂ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਅੱਜ ਤੱਕ ਪੁਲਿਸ ਮੁਲਾਜ਼ਮ ਸ਼ਰੇਆਮ ਪੀੜਤ ਲੜਕੀ ਨੂੰ ਚੁੱਪ ਕਰਵਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਮੁਲਾਜ਼ਮ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਹ ਉਲਟਾ ਪੱਤਰਕਾਰਾਂ ਨੂੰ ਹੀ ਅਸਿੱਧੇ ਢੰਗ ਨਾਲ ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਕਹਿੰਦਾ ਹੈ ਕਿ ਜੇਕਰ ਤੁਸੀਂ ਮੇਰੇ ਖਿਲਾਫ ਖਬਰ ਲਗਾਈ ਤਾਂ ਮੈਂ ਆਤਮ ਹੱਤਿਆ ਕਰ ਲਵਾਂਗਾ ਅਤੇ ਪੱਤਰਕਾਰਾਂ ਦਾ ਨਾਂ ਲਿਖ ਦਿਆਂਗਾ। ਸਭ ਤੋਂ ਵੱਧ ਦੁੱਖ ਦੀ ਗੱਲ ਇਹ ਹੈ ਕਿ ਡਾਕਟਰ ਅੰਕੁਰ ਗੁਪਤਾ, ਐਸਐਸਪੀ ਦਿਹਾਤੀ ਜਲੰਧਰ ਵੀ ਚੁੱਪ ਧਾਰੀ ਬੈਠੇ ਹੋਏ ਹਨ, ਜਦੋਂ ਕਿ ਪੀੜਤ ਲੜਕੀ ਬਾਰ-ਬਾਰ ਉਹਨਾਂ ਦੇ ਦਫ਼ਤਰ ਵਿਖੇ ਇਨਸਾਫ ਲੈਣ ਦੀ ਗੁਹਾਰ ਲਗਾਉਣ ਲਈ ਮਜਬੂਰ ਹੈ। ਨੂਰਮਹਿਲ ਥਾਣੇ ਅੰਦਰ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਹਾਲਾਤਾਂ ਤੋਂ ਮਜਬੂਰ ਔਰਤਾਂ ਦੀ ਇੱਜ਼ਤ ਨਾਲ ਖਿਲਵਾੜ, ਉਸ ਗੱਲ ਦਾ ਸਬੂਤ ਇਹ call recording ਹੈ, ਜਿਸ ਨੂੰ ਸੁਣਨ ਤੋਂ ਬਾਅਦ ਸ਼ਾਇਦ ਹੀ ਕੋਈ ਇਕੱਲੀ ਔਰਤ ਥਾਣੇ ਵਿੱਚ ਜਾਣ ਦੀ ਹਿੰਮਤ ਕਰ ਸਕੇਗੀ। ਪੀੜਤ ਔਰਤ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਐਸਐਸਪੀ ਦਿਹਾਤੀ ਜਲੰਧਰ ਵੱਲੋਂ ਮੁੱਖ ਮੁਨਸ਼ੀ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਨੌਕਰੀ ਤੋਂ ਮੁਅੱਤਲ ਨਹੀਂ ਕੀਤਾ, ਤਾਂ ਮਜਬੂਰਨ ਮੈਨੂੰ ਐਸਐਸਪੀ ਦਫ਼ਤਰ ਦੇ ਬਾਹਰ ਆਪਣੀ ਜੀਵਨ ਲੀਲਾ ਸਮਾਪਤ ਕਰਨ ਲਈ ਮਜਬੂਰ ਹੋਣਾ ਪਵੇਗਾ, ਜਿਸ ਦੀ ਜ਼ਿੰਮੇਵਾਰੀ ਸੀਨੀਅਰ ਪੁਲਿਸ ਅਧਿਕਾਰੀਆਂ ਦੀ।
ਕੀ ਕਹਿ ਰਹੇ ਸਰ?
ਮੈਂ ਕਿਹਾ ਮੈਂ ਕਾਰ 'ਚ ਆ ਰਿਹਾ ਵਾਂ, ਘੁੰਮਣ ਚੱਲੀਏ ਕਿਤੇ?
ਸਰ, ਮੈਨੂੰ ਹਜੇ ਇਹ ਸੁੱਝਦਾ ਨਹੀਂ ਹੈਗਾ ਘੁੰਮਣ ਜਾਣ ਦਾ।
ਹੂੰ ਤਾਂ ਤੁਹਾਨੂੰ ਨਹੀਂ ਸੁ ਸੁੱਝਣਾ ਕਦੇ ਵੀ।
ਹਾਂਜੀ, ਤੁਹਾਨੂੰ ਪਤਾ ਨਾ ਕਿੰਨੀਆਂ ਟੈਨਸ਼ਨਾਂ ਵਾ।
ਹਾਂ, ਮੈਂ ਮੈਂ ਤਾਂ ਕਿਹਾ ਸੀਗਾ ਤੁਹਾਨੂੰ ਕਿ ਤੁਹਾਡੇ ਨਾਲ ਆ ਮੈਂ, ਬਟ ਤੁਸੀਂ ਕੋਈ ਚਾਂਸ ਨਹੀਂ ਲਿਆ।
ਚਲੋ ਕੋਈ ਨਹੀਂ ਸਰ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੂੰ ਹੋਰ?
ਹੈ ਕੋਈ ਇਰਾਦਾ ਕਿ ਨਹੀਂ?
ਹੈਲੋ।
ਮੈਂ ਕਿਹਾ ਕੋਈ ਇਰਾਦਾ ਹੈਗਾ, ਕੋਈ ਇਰਾਦਾ
ਕਿਹੜਾ ਸਰ?
ਜੋ ਤੁਹਾਨੂੰ ਕਿਹਾ ਮੈਂ?
ਸਰ ਕਿਸ ਚੀਜ਼ ਦਾ?
ਹੈਂ?
ਕਿਸ ਚੀਜ਼ ਦਾ ਸਰ?
ਇੱਦਾਂ ਕਰਦਾ ਮੈਂ।
ਸਰ ਤੁਹਾਨੂੰ ਪਤਾ ਮੈਂ ਤਿੰਨ ਵਾਰੀ ਮੈਂ ਅਰੈਸਟ ਵਾਰੰਟ ਲੈ ਕੇ ਆ ਚੁੱਕੀ ਹਾਂ। ਹੈ ਨਾ, ਅੱਜ ਤੱਕ ਮੇਰੀ ਸੁਣਵਾਈ ਨਹੀਂ ਹੋਈ ਹੈਗੀ।
ਹਾਂ।
ਤੁਸੀਂ ਸਾਰਿਆਂ ਨਾਲ ਇੱਦਾਂ ਹੀ ਕਰਵਾਉਂਦੇ ਆ, ਸਾਰਿਆਂ ਨਾਲ ਇੱਦਾਂ ਹੀ ਕਰਦੇ?
ਹਾਂ। ਕਿੱਦਾਂ ਇਹ ਪਤਾ ਕਿੱਦਾਂ ਮਨਦੀਪ, ਨਹੀਂ ਕਰਵਾਉਣੇ ਆ ਨਹੀਂ, ਉਹ ਜਿਹੜਾ ਹੁੰਦਾ ਨਹੀਂ ਜਿਹੜਾ।
ਸਰ ਤੁਹਾਨੂੰ ਇੱਕ ਮਿੰਟ, ਤੁਹਾਨੂੰ ਸਾਰੀ ਕੰਡੀਸ਼ਨ ਮੈਂ ਦੱਸੀ ਸੀਗੀ ਕਿ ਸਰ ਆਹ ਮੇਰੀ ਪ੍ਰੋਬਲਮ ਆ ਸਾਰਾ ਕੁਛ।
ਚਲੋ ਇੱਦਾਂ ਕਰੋ, ਥਾਣੇ ਥਾਣੇ ਦੇ ਬਾਹਰ ਮੈਂ ਆਉਣ ਲੱਗਾ, ਥਾਣੇ ਦੇ ਬਾਹਰ ਆ ਜਾਓ।
ਹਾਂਜੀ। ਸਰ ਮੈਂ ਤਾਂ ਅੰਦਰ ਬੈਠੀ ਹਾਂ, ਅੰਦਰ ਹਾਂ।
ਥਾਣੇ ਦੇ ਬਾਹਰ ਆਓ ਤੁਸੀਂ।
ਅਤੇ ਹੁਣੇ ਤਾਂ ਤੁਸੀਂ ਫਲੋਰ ਸੀ।
ਮੈਂ ਔ ਕਾਰ 'ਚ ਆ ਰਿਹਾ ਨਾ, ਫਲੋਰੋਂ ਆ ਰਿਹਾ ਵਾਪਸ। ਮੈਂ ਥਾ ਥਾਣੇ ਨਹੀਂ ਜਾਣਾ, ਮੈਂ ਸਿੱਧਾ ਨਕੋਦਰ ਜਾਣਾ ਸੀਗਾ।
ਅੱਛਾ ਜੀ।
ਹਾਂ, ਅਤੇ ਮੈਂ ਹੁਣ ਵਾਪਸ ਆ ਰਿਹਾ ਵਾਂ ਅਤੇ ਆਓ ਥਾਣੇ ਦੇ ਬਾਹਰ ਆਓ।
ਸਰ ਮੈਂ ਤਾਂ ਉਹਨਾਂ ਨੂੰ ਫੜਾ ਦਿੱਤੇ ਆ ਅਰੈਸਟ ਵਾਰੰਟ, ਅਤੇ ਕੀ ਕਰਾਂ ਹੁਣ? ਹਾਂਜੀ।
ਕੀ ਕਹਿੰਦੇ ਤੁਸੀਂ ਮ ਮਨਦੀਪ, ਕੀ ਕਹਿੰਦੇ?
ਮੈਂ ਕਿਹਾ ਮੈਂ ਉਹਨਾਂ ਨੂੰ ਫੜਾ ਦਿੱਤੇ ਆ, ਉਹ ਜਿਹੜੇ ਅਰੈਸਟ ਵਾਰੰਟ ਦੇ ਆਏ ਆ ਦਸਤੀ।
ਹਾਂ।
ਉਹ ਉਹਨਾਂ ਨੂੰ ਫੜਾ ਦਿੱਤੇ ਆ, ਇੱਕ ਮੈਡਮ ਬੈਠੇ ਐਨਕਾਂ ਵਾਲੇ, ਉਹਨਾਂ ਨੂੰ ਫੜਾ ਦਿੱਤੇ ਆ।
ਠੀਕ।
ਹਾਂਜੀ।
ਦੋ ਮਿੰਟ, ਦੋ ਮਿੰਟ, ਮੈਂ ਕਿਹਾ ਮੇਰੀ ਗੱਲ ਸੁਣਿਓ ਬਾਹਰ ਆ ਕੇ।
ਅੱਛਾ ਜੀ। ਸਰ ਮੈਂ ਆਉਂਦੀ ਪਈ ਹਾਂ ਬਾਹਰ ਵੱਲ ਨੂੰ।
ਹਾਂ ਅਤੇ ਹਾਂ, ਸਿਰਫ ਦੋ ਮਿੰਟ ਗੱਲ ਕਰਨੀ, ਹੋਰ ਕੁਛ ਨਹੀਂ, ਠੀਕ ਹੈ?
ਹਾਂਜੀ।
ਹਾਂ।
ਠੀਕ ਹੈ। ਸਤਿ ਸ਼੍ਰੀ ਅਕਾਲ ਸਰ।
ਮੈਮ, ਕਈ ਦਿਨ ਹੋ ਗਏ ਤੁਸੀਂ ਦੱਸ ਰਹੇ ਆ ਵੀ ਐਸਐਸਪੀ ਦਫ਼ਤਰ ਦੇ ਤੁਸੀਂ ਗੇੜੇ ਲਗਾ ਰਹੇ ਹੋ। ਕੀ ਹੈ ਤੁਹਾਡੀ ਮਜਬੂਰੀ, ਕਿਉਂ ਤੁਹਾਨੂੰ ਬਾਰ-ਬਾਰ ਗੇੜੇ ਲਾਉਣੇ ਪੈ ਰਹੇ?
ਹਾਂਜੀ ਸਰ। ਸਰ ਮੈਂ ਫਲੋਰ ਵਿੱਚ ਮੇਰਾ ਕੇਸ ਚੱਲਦਾ ਸੀਗਾ, ਮੇਰੇ ਹਸਬੈਂਡ ਦੇ ਖਿਲਾਫ ਚੱਲਦਾ ਸੀ, ਜਿੱਦਾਂ ਸਾਡਾ ਖਰਚੇ ਦਾ ਚੱਲਦਾ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਮੇਰੇ ਹਸਬੈਂਡ ਪੇਸ਼ ਵੀ ਨਹੀਂ ਹੋ ਰਿਹਾ ਅਤੇ ਮੈਨੂੰ ਖਰਚਾ ਵੀ ਨਹੀਂ ਦੇ ਰਿਹਾ।
ਹੂੰ ਹੂੰ
ਸਰ ਦੋ ਤਿੰਨ ਸਾਲ ਹੋ ਗਏ ਮੇਰੇ ਖਰਚੇ ਲੱਗੇ ਨੂੰ, ਠੀਕ ਹੈ ਜੀ, ਮੈਨੂੰ ਇੱਕ ਰੁਪਈਆ ਨਹੀਂ ਮਿਲਿਆ ਹੈਗਾ। ਅਤੇ ਉਹਦੇ ਅਕੋਰਡਿੰਗ ਮੇਰੇ ਹਸਬੈਂਡ ਦੇ ਖਿਲਾਫ ਅਰੈਸਟ ਵਾਰੰਟ ਨਿਕਲਦੇ ਆ, ਠੀਕ ਹੈ ਜੀ।
ਹੂੰ ਹੂੰ
ਅਤੇ ਹਸਬੈਂਡ ਦੇ ਉਹ ਹੀ ਅਰੈਸਟ ਵਾਰੰਟ ਮੈਂ ਨੂਰਮਹਿਲ ਥਾਣੇ 'ਚ ਲੈ ਕੇ ਆਈ। ਜਦੋਂ ਮੈਂ ਨੂਰਮਹਿਲ ਥਾਣੇ ਵਿੱਚ ਅਰੈਸਟ ਵਾਰੰਟ ਲੈ ਕੇ ਆਉਂਦੀ ਹਾਂ ਤਾਂ ਮੁਨਸ਼ੀ ਉੱਥੇ ਮੌਜੂਦ ਨਹੀਂ ਸੀਗਾ। ਅਤੇ ਮੈਂ ਮੈਡਮਾਂ ਨੂੰ ਕਿਹਾ, ਮੈਡਮ ਜੀ ਮੈਂ ਅਰੈਸਟ ਵਾਰੰਟ ਲੈ ਕੇ ਆਈ। ਉਹ ਕਹਿੰਦੇ ਤੁਸੀਂ ਮੁਨਸ਼ੀ ਨੂੰ ਹੀ ਹੈਂਡਓਵਰ ਕਰ ਸਕਦੇ ਆ।
ਹੂੰ ਹੂੰ ਹੂੰ
ਸਰ ਜਦੋਂ ਮੈਂ ਹੈਂਡਓਵਰ ਕਰਨ ਲਈ, ਉਹ ਕਹਿੰਦੇ ਤੁਸੀਂ ਮੁਨਸ਼ੀ ਨੂੰ ਕਾਲ ਕਰ ਲਓ।
ਹੂੰ
ਸਰ ਜਦੋਂ ਮੈਂ ਮੁਨ ਮੁਨਸ਼ੀ ਨੂੰ ਕਾਲ ਕੀਤੀ ਤਾਂ ਮੁਨਸ਼ੀ ਨੂੰ ਮੈਂ ਕਿਹਾ, ਸਰ ਵੀ ਮੈਂ ਅਰੈਸਟ ਵਾਰੰਟ ਲੈ ਕੇ ਆਈ ਹਾਂ। ਉਹ ਕਹਿੰਦੇ ਕਿ ਮੈਂ ਤਾਂ ਫਲੋਰ ਵਿੱਚ ਆਪ ਕੋਰਟ ਵਿੱਚ ਹਾਂ।
ਹੂੰ ਹੂੰ
ਠੀਕ ਹੈ ਜੀ। ਮੈਂ ਦੋ ਮਿੰਟ ਬਾਅਦ ਫਿਰ ਕਾਲ ਕੀਤੀ, ਮੈਂ ਕਿਹਾ ਸਰ ਜੀ, ਤੁਸੀਂ ਵੀ ਮੇਰੇ ਅਰੈਸਟ ਵਾਰੰਟ 'ਤੇ ਸਾਈਨ ਕਰਨੇ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਤੁਸੀਂ ਆ ਰਹੇ ਹੋ। ਅਤੇ ਫਿਰ ਉਹ ਕਹਿੰਦੇ, ਮੁਨਸ਼ੀ ਕਹਿ ਰਿਹਾ ਕਿ ਮੈਂ ਫਿਰ ਤੇਰਾ ਇਹ ਕੰਮ ਕਰਨਾ ਸਾਰਾ, ਤੇਰੇ ਹਸਬੈਂਡ ਨੂੰ ਫੜਾਂਗਾ, ਪਹਿਲਾਂ ਤੂੰ ਸਾਡੇ ਨਾਲ ਘੁੰਮਣ ਚੱਲ।
ਇਹ ਕੌਣ ਮੁਨਸ਼ੀ ਕਹਿ ਰਿਹਾ ਜੀ?
ਮੁਨਸ਼ੀ ਗਗਨਦੀਪ ਸਿੰਘ ਕਹਿ ਰਿਹਾ ਜੀ।
ਓਕੇ।
ਹਾਂਜੀ। ਜਦੋਂ ਉਹਨਾਂ ਨੇ ਇਹ ਗੱਲ ਕੀਤੀ ਤਾਂ ਫਿਰ ਮੈਂ ਬਹੁਤ ਸ਼ੋਰਟੇਜ ਜਿਹੀ ਹੋ ਗਈ ਵੀ ਜਿਨ੍ਹਾਂ ਕੋਲ ਅਸੀਂ ਇਨਸਾਫ ਲਈ ਆ ਰਹੇ ਹਾਂ, ਉਹੀ ਸਾਡੇ ਮਤਲਬ ਸੌਦੇ ਕਰ ਰਹੇ ਆ ਸਾਡੇ ਨਾਲ ਕਿ ਤੁਸੀਂ ਸਾਡੇ ਨਾਲ ਘੁੰਮਣ ਚੱਲੋ।
ਹੂੰ ਹੂੰ
ਪਹਿਲਾਂ ਸਾਡੇ ਨਾਲ ਇਹੀ ਮਤਲਬ ਵਾਰਤਾਲਾਪ ਕਰਦੇ ਆ ਕਿ ਜੇ ਤੁਸੀਂ ਸਾਡੇ ਨਾਲ ਘੁੰਮਣ ਚੱਲੋਗੇ ਤਾਂ ਫਿਰ ਤੁਹਾਡਾ ਅਸੀਂ ਤੁਹਾਡਾ ਕੰਮ ਕਰਾਂਗੇ।
ਹੂੰ ਹੂੰ ਹੂੰ
ਪਹਿਲਾਂ ਉਹਨਾਂ ਦਾ ਵਰਡਿੰਗ ਇਹ ਹੀ ਸੀ ਕਿ ਤੂੰ ਸਾਡੇ ਨਾਲ ਘੁੰਮਣ ਚੱਲ।
ਹੂੰ ਫਿਰ ਤੁਸੀਂ ਕੀ ਕਿਹਾ?
ਹਾਂਜੀ। ਸਰ, ਮੈਂ ਉਹਨਾਂ ਨੂੰ ਕੁਛ ਨਹੀਂ, ਮੈਂ ਤਾਂ ਬਹੁਤ ਜ਼ਿਆਦਾ ਸ਼ੋਰਟੇਜ ਹੋ ਗਈ ਕਿ ਇਹ ਮੈਂ ਇਹਨੂੰ ਕੀ ਕਹਿ ਰਹੀ ਅਤੇ ਗਗਨਦੀਪ ਕੀ ਕਹਿ ਰਿਹਾ ਮੈਨੂੰ।
ਹੂੰ ਹੂੰ
ਸਰ, ਜਦੋਂ ਮੈਂ ਗਗਨਦੀਪ ਨੂੰ ਪੁੱਛਿਆ ਕਿ ਸਰ, ਤੁਸੀਂ ਕੀ ਕਹਿ ਰਹੇ ਹੋ ਵੀ ਘੁੰਮਣ ਕਿੱਥੇ ਜਾਣਾ? ਸਰ, ਉਹ ਕਹਿੰਦੇ ਕਿ ਆਪਾਂ ਘੁੰਮਣ ਚੱਲੀਏ ਮਨਦੀਪ ਕੌਰ ਜੀ, ਮੈਂ ਨੂੰ ਫਿਲੌਰ ਤੋਂ ਜਲਦੀ ਫਰੀ ਹੋ ਗਿਆ ਸੀ ਅਤੇ ਤੁਸੀਂ ਜੇ ਮੇਰੇ ਨਾਲ ਘੁੰਮਣ ਚੱਲੋਗੇ।
ਹੂੰ
ਪਹਿਲੀ ਸ਼ਰਤ ਉਹਨਾਂ ਦੀ ਇਹ ਸੀ ਕਿ ਤੁਸੀਂ ਮੇਰੇ ਨਾਲ ਘੁੰਮਣ ਚੱਲੋ।
ਤੇ ਤੁਸੀਂ ਕੀ ਕਿਹਾ?
ਸਰ, ਮੈਂ ਉਹਨਾਂ ਨੂੰ, ਮੈਂ ਤਾਂ ਬਹੁਤ ਜ਼ਿਆਦਾ ਟੈਨਸ਼ਨ 'ਚ ਆ ਗਈ ਕਿਉਂਕਿ ਅਸੀਂ ਬਾਹਰੋਂ ਤਾਂ ਭੱਜ ਕੇ ਅੰਦਰ ਆ ਸਕਦੇ ਹਾਂ, ਜੇ ਮੰਨ ਲਓ ਸਾਡੀ ਬਾਹਰੋਂ ਕੋਈ ਸਾਨੂੰ ਸਾਡੀ ਜਾਨ ਨੂੰ ਜਾਂ ਸਾਡੀ ਇੱਜ਼ਤ ਨੂੰ ਕੋਈ ਖਤਰਾ ਤਾਂ ਅਸੀਂ ਭੱਜ ਕੇ ਪੁਲਿਸ ਦੀ ਸਹਾਇਤਾ ਲੈ ਸਕਦੇ ਹਾਂ।
ਕੋਈ ਖਤਰਾ ਹੋਵੇ। ਹੂੰ ਹੂੰ
ਪਰ ਸਰ, ਮੈਂ ਇੰਨੀ ਸ਼ੋਰਟੇਜ ਸੀ ਕਿ ਜਦੋਂ ਅਸੀਂ ਪੁਲਿਸ ਹੀ ਸਾਡੇ ਨਾਲ ਇੱਦਾਂ ਦੇ ਕੰਮ ਕਰਨ ਲੱਗ ਜਾਵੇ ਤਾਂ ਫਿਰ ਸਰ ਸਾਡੀ ਇੱਜ਼ਤਾਂ 'ਤੇ ਮਤਲਬ ਕੋਈ ਹੈ ਨਹੀਂ ਗਾ ਕਿ ਸਾਡੀਆਂ ਇੱਜ਼ਤਾਂ ਦਾ ਬਚਾਅ ਹੈਗਾ ਵਾ।
ਫਿਰ ਕੀ ਬੋਲੇ ਉਹ ਜਦੋਂ ਮਤਲਬ ਤੁਸੀਂ ਉਹਨਾਂ ਨੂੰ?
ਸਰ, ਜਦੋਂ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ ਕਿ ਸਰ, ਤੁਸੀਂ ਇਹ ਕੀ ਕਹਿ ਰਹੇ ਹੋ, ਸਰ ਉਹ ਫਟਾਫਟ ਘਬਰਾਹਟ 'ਚ ਜਿੱਦਾਂ ਆ ਗਏ ਕਿ ਉਹ ਉਹਨਾਂ ਨੇ ਉਹ ਮੈਨੂੰ ਕਹਿੰਦੇ ਕਿ ਮਨਦੀਪ,
ਹੂੰ ਹੂੰ ਹੂੰ
ਕਹਿੰਦੇ ਕਿ ਮੈਂ ਥਾਣੇ ਦੇ ਬਾਹਰ ਆ ਗਿਆ ਵਾਂ ਅਤੇ ਤੁਸੀਂ ਮੇਰੇ ਨਾਲ ਗੇਟ 'ਤੇ ਆਓ ਮੇਰੇ ਕੋਲ।
ਹੂੰ ਹੂੰ ਹੂੰ
ਸਰ, ਜਦੋਂ ਮੈਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਥਾਣੇ ਦੇ ਅੰਦਰ ਬੈਠੀ ਹਾਂ, ਮੈਨੂੰ ਤੁਹਾਡੇ ਕੋਲ ਗੇਟ 'ਤੇ ਆਉਣ ਦੀ ਕੀ ਲੋੜ ਆ?
ਹੂੰ ਹੂੰ
ਸਰ, ਜਦੋਂ ਉਹਨਾਂ ਨੇ ਠੀਕ ਹੈ, ਇੱਦਾਂ ਕਰਦੇ ਕਰਦੇ ਮੇਰੇ ਕੋਲ ਉਹ ਪਹੁੰਚ ਗਿਆ।
ਹੂੰ
ਸਰ, ਉਹਨੇ ਆ ਕੇ ਮੇਰਾ ਫੋਨ ਖੋਹ ਕੇ ਦਬਾ ਦਬ ਉਹਨੇ ਉਹਨੇ ਮੇਰਾ ਫੋਨ ਚੈੱਕ ਕੀਤਾ ਕਿ ਇਹ ਰਿਕੋਡਿੰਗ ਤਾਂ ਨਹੀਂ ਕਰਦੀ ਪਈ।
ਹੂੰ ਓਕੇ।
ਫਿਰ ਸਰ, ਜਦੋਂ ਮੈਂ ਰਿਕੋਡਿੰਗ, ਉਹਨੇ ਮੇਰਾ ਸਾਰਾ ਫੋਨ ਚੈੱਕ ਕੀਤਾ।
ਹੂੰ ਹੂੰ
ਸਰ, ਫਿਰ ਮੈਂ ਉਹਨੂੰ ਕਹੀ ਗਈ, ਸਰ ਤੁਸੀਂ ਇਹ ਕੀ ਕਰਦੇ ਕੀ ਕਰਦੇ ਆ? ਸਰ, ਉਹਨੇ ਸਾਰਾ ਫੋਨ ਚੈੱਕ ਕੀਤਾ ਮੇਰਾ।
ਹੂੰ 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 ਹੂੰ
ਫਿਰ ਜਦੋਂ ਸਰ ਉਹਨੇ ਸਾਰਾ ਫੋਨ ਚੈੱਕ ਕੀਤਾ ਤਾਂ ਫਿਰ ਮੈਨੂੰ ਉਹਨੇ ਧਮਕੀ ਦਿੱਤੀ, ਕਹਿੰਦਾ ਤੂੰ ਕੁਛ ਨਹੀਂ ਕਰ ਸਕਦੀ ਹੈਗੀ, ਤੂੰ ਜੋ ਕਰਨਾ ਕਰ ਲਾ।
ਹੂੰ ਓਕੇ, ਤੁਸੀਂ ਉਹਨਾਂ ਨੂੰ ਕਿਹਾ ਸੀ ਵੀ ਤੁਹਾਡਾ ਫੋਨ ਜੋ ਤੁਸੀਂ ਮੇਰੇ ਨਾਲ ਵਰਡਿੰਗ ਯੂਜ਼ ਕੀਤੀ ਮੈਂ ਰਿਕਾਰਡ ਹੋ ਗਈ, ਤੁਸੀਂ ਇਹ ਗੱਲ ਕਹੀ ਉਹਨਾਂ ਨੂੰ?
ਸਰ, ਪਹਿਲਾਂ ਮੈਂ ਉਹਨਾਂ ਨੂੰ ਇਹ ਗ- ਗੱਲ ਨਹੀਂ ਕੀਤੀ ਸੀਗੀ।
ਓਕੇ, ਜਦੋਂ ਉਹਨਾਂ ਨੂੰ ਤੁਸੀਂ ਗੱਲ ਕੀਤੀ?
ਹਾਂਜੀ। ਪਤਾ ਨਹੀਂ ਸਰ, ਉਹਨਾਂ ਨੂੰ ਡਾਊਟ ਹੋ ਗਿਆ ਕਿ ਮੇਰੇ ਨਾਲ ਕਿੱਦਾਂ ਗੱਲ ਕਰਦੀ ਪਈ ਹੈ, ਕਿਉਂਕਿ ਸਰ ਮੈਨੂੰ ਇੱਦਾਂ ਦੀ ਗੱਲ ਕੰਮ 'ਚ ਇੰਟਰਸਟ ਨਹੀਂ ਸੀ।
ਹੂੰ ਹੂੰ
ਮੈਂ ਤਾਂ ਪਹਿਲਾਂ ਹੀ ਦੁਖੀ ਬਹੁਤ ਸੀ ਕਿ ਮੈਂ ਆਪਣੇ ਅਰੈਸਟ ਵਾਰੰਟ ਲੈ ਕੇ ਗਈ ਸੀ ਉਹਨਾਂ ਦੇ ਕੋਲੋਂ।
ਹੂੰ ਤੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨੇ ਤੁਹਾਨੂੰ ਇਹ ਸ਼ਰਤ ਰੱਖ ਦਿੱਤੀ, ਤੁਹਾਡੀ ਇੱਥੇ ਕੋਈ ਨਹੀਂ ਸੁਣਵਾਈ ਹੁੰਦੀ, ਫਿਰ ਤੁਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ ਇਸ ਬਾਰੇ ਜਾਣੂ ਕਰਵਾਇਆ?
ਹਾਂਜੀ। ਹਾਂਜੀ ਸਰ, ਮੈਂ ਬਾ ਬਾਲਮੀਕ ਸਮਾਜ ਨਾਲ ਸੰਬੰਧ ਰੱਖਣ ਵਾਲੀ ਕੁੜੀ ਹਾਂ ਵਾਲਮੀਕ ਸਮਾਜ ਦੀ ਕੁੜੀ ਹਾਂ ਮੈਂ। ਅਤੇ ਸਰ ਮੈਂ ਆਪਣੇ ਕੁਛ ਸੀਨੀਅਰ ਮੈਂਬਰ ਜੋ ਮੇਰੇ ਵਾਲਮੀਕ ਸਭਾ ਦੇ ਮੈਂਬਰ ਸੀ, ਮੈਂ ਉਹਨਾਂ ਨਾਲ ਡਿਸਕਸ ਕੀਤੀ, ਕਿਉਂਕਿ ਸਰ ਮੈਂ ਇੰਨਾ ਜ਼ਿਆਦਾ ਘਬਰਾਈ ਹੋਈ ਸੀ ਕਿ ਪੁਲਿਸ ਅਧਿਕਾਰੀ ਇੱਦਾਂ ਦੀਆਂ ਗੱਲਾਂ ਕਰਨ ਲੱਗ ਜਾਣ ਤਾਂ ਸਰ ਬਹੁਤ ਸ਼ਰਮ ਦੀ ਗੱਲ ਆ।
ਹੂੰ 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 ਹੂੰ
ਹਾਂਜੀ, ਅਤੇ ਸਰ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਥੋੜ੍ਹਾ ਜਿਹਾ ਮੇਰੇ ਨਾਲ ਤੁਰੇ, ਪਤਾ ਨਹੀਂ ਉਹ ਮੇਰੇ ਨਾਲ ਕਿਉਂ ਪਿੱਛੇ ਹਟ ਗਏ।
ਹੂੰ ਹੂੰ
ਸਰ ਹੁਣ ਐਸ ਐਸ ਪੀ ਦਫ਼ਤਰ ਮੈਂ ਇਕੱਲੀ ਹੀ ਚੱਕਰ ਮਾਰਦੀ ਪਈ ਹਾਂ।
ਮੈਮ, ਕਿੰਨੀ ਵਾਰ ਤੁਸੀਂ ਐਸ ਐਸ ਪੀ ਦਫ਼ਤਰ ਆ ਚੁੱਕੇ ਹੋ?
ਸਰ ਮੈਂ ਦੋ ਤਿੰਨ ਵਾਰ ਆ ਚੁੱਕੀ ਹਾਂ।
ਕੀ ਕਹਿੰਦੇ ਇਹ ਤੁਹਾਨੂੰ ਜਦੋਂ ਤੁਸੀਂ ਇੱਥੇ ਆਉਂਦੇ, ਕੀ ਕਹਿੰਦੇ?
ਸਰ ਪਹਿਲੀ ਵਾਰੀ ਤਾਂ ਚਲੋ ਇਹਨਾਂ ਨੇ ਮੈਨੂੰ ਮਿਲਾ ਦਿੱਤਾ ਐਸ ਐਸ ਪੀ ਸਾਹਿਬ ਨਾਲ।
ਹੂੰ
ਦੂਸਰੀ ਵਾਰੀ ਜਦੋਂ ਉਦੋਂ ਕਹਿੰਦੇ ਐਸ ਐਸ ਪੀ ਸਾਹਿਬ ਬੈਠੇ ਨਹੀਂ ਹੈਗੇ। ਸਰ ਅੱਜ ਮੈਂ ਤੀਸਰੀ ਵਾਰ ਆਈ ਹਾਂ ਤਾਂ ਉਹ ਕਹਿੰਦੇ ਸਾਨੂੰ ਸਾਨੂੰ ਕਹਿੰਦੇ ਮਾਰਕ ਹੋ ਕੇ ਆਈ ਆ, ਤੁਸੀਂ ਸਾਨੂੰ ਮਿਲ ਸਕਦੇ ਆ, ਤੁਸੀਂ ਐਸ ਐਸ ਪੀ ਸਾਹਿਬ ਨੂੰ ਨਹੀਂ ਮਿਲ ਸਕਦੇ।
ਹੂੰ ਹੂੰ ਇਹੋ ਜਿਹਾ ਕੌਣ ਕਹਿੰਦਾ ਤੁਹਾਨੂੰ, ਕੀ ਕਹਿਣ ਕਿਹਾ ਜੀ ਇਹ ਗੱਲ?
ਸਰ ਸਿਮਰਨਜੀਤ ਕੋਈ ਰੀਡਰ ਹੈ ਜੀ।
ਓਕੇ, ਉਹਨਾਂ ਨੇ ਉਹ ਕਹਿੰਦੇ ਵੀ ਤੁਸੀਂ ਐਸ ਐਸ ਪੀ ਸਾਹਿਬ ਨੂੰ ਨਹੀਂ ਮਿਲ ਸਕਦੇ।
ਉਹ ਕਹਿੰਦੇ ਕਿ ਤੁਸੀਂ ਐਸ ਪੀ ਸਾਹਿਬ ਨੂੰ ਨਹੀਂ ਮਿਲ ਸਕਦੇ, ਉਹਨਾਂ ਨੇ ਹੀ ਸਾਨੂੰ ਇਹ ਮਤਲਬ ਦਿੱਤਾ ਵਾ ਤੁਹਾਡਾ ਸਾਰਾ ਹੱਲ ਕਰਨ ਵਾਸਤੇ, ਅਤੇ ਅਸੀਂ ਉਹਨਾਂ ਨਾਲ ਨਹੀਂ ਮਿਲਣ ਦੇ ਸਕਦੇ।
ਹੂੰ ਕੀ ਹੱਲ ਕੀਤਾ ਉਹਨਾਂ ਨੇ ਤੁਹਾਡੀ ਕੰਪਲੇਂਟ ਦਾ ਹੁਣ ਤੱਕ?
ਸਰ ਉਹਨਾਂ ਨੇ ਮੇਰੇ ਬਿਆਨ ਇਹ ਕੀਤੇ ਆ ਕਿ ਮੈਨੂੰ ਤੋਂ ਬਿਆਨ ਲੈਂਦੇ ਸੀ, ਉਹਨਾਂ ਨੂੰ ਮੈਂ ਕਿਹਾ ਜੋ ਮੇਰੀ ਦਰਖਾਸਤ ਦੇ ਬਿਆਨ ਆ ਉਹ ਹੀ ਮੇਰੇ ਵੀ ਅਸਲੀ ਬਿਆਨ ਆ। ਮੈਂ ਉਹਦੇ ਹਾਂਜੀ, ਉਹ ਉਹਨਾਂ ਨੂੰ ਮੈਂ ਕਿਹਾ ਸੀ ਕਿ ਮੈਂ ਐਸ ਐਸ ਪੀ ਸਾਹਿਬ ਨਾਲ ਮਿਲਣਾ, ਉਹ ਕਹਿੰਦੇ ਤੁਸੀਂ ਸਾਹਿਬ ਨਾਲ ਨਹੀਂ ਮਿਲ ਸਕਦੇ, ਸਾਹਿਬ ਨੇ ਸਾਨੂੰ ਮਾਰਕ ਕੀਤੀ ਇਹ ਦਰਖਾਸਤ।
ਹੂੰ ਉਹ ਕੀ ਕਹਿੰਦੇ ਸੀ? ਹੂੰ ਕੀ ਮੰਗ ਕਰਦੇ ਤੁਸੀਂ ਹੁਣ ਤੱਕ, ਜੋ ਤੁਹਾਡੇ ਨਾਲ ਹੋਇਆ, ਜੋ ਵਾਕਿਆ ਹੋਇਆ ਆ, ਉਮੀਦ ਕੀ ਕਰਦੇ ਆ ਪੁਲਿਸ ਦੀ ਇਹੋ ਜਿਹੀ ਤੁਹਾਡੇ ਨਾਲ ਜੋ ਸੀਗਾ ਵਿਵਹਾਰ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕਈ ਕੁੜੀਆਂ ਹੁੰਦੀਆਂ ਵਾ ਕਿ ਉਹ ਦ ਗੱਲ ਨੂੰ ਦਬਾ ਲੈਂਦੀਆਂ ਵਾ, ਠੀਕ ਹੈ ਜੀ।
ਹੂੰ ਹੂੰ
ਜੇ ਮੈਂ ਆਵਾਜ਼ ਉਠਾਈ ਆ ਤਾਂ ਮੈਂ ਇਹੀ ਮੰਗ ਕਰਦੀ ਹਾਂ ਕਿ ਉਹਨੂੰ ਸਸਪੈਂਡ ਕੀਤਾ ਜਾਵੇ ਅਤੇ ਉਹਦੀ ਇਨਕੁਆਇਰੀ ਖੋਲ੍ਹੀ ਜਾਵੇ।
ਹੂੰ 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 ਕੀ ਲੱਗਦਾ ਜੋ ਤੁਹਾਡੇ ਨਾਲ ਉਹਨਾਂ ਨੇ ਵਤੀਰਾ ਕੀਤਾ, ਹੋਰਾਂ ਕੁੜੀਆਂ ਨਾਲ ਵੀ ਕੀਤਾ ਹੋ ਸਕਦਾ ਹੈ?
ਹਾਂਜੀ ਸਰ, ਕੀਤਾ ਜਾ ਕਿਉਂ ਕੀਤਾ ਹੋਣਾ ਸਰ, ਇਹਦਾ ਮੂੰਹ ਪਿਆ ਹੋਇਆ, ਕਿਉਂਕਿ ਮੈਨੂੰ ਤਾਂ ਇੱਦਾਂ ਦਾ ਕੁਝ ਹੈ ਹੀ ਨਹੀਂ ਸੀ ਆਈਡੀਆ ਕਿ ਇਹ ਕਿ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰੇਗਾ, ਕਿਉਂਕਿ ਸਰ ਇਹਦਾ ਮੂੰਹ ਪੈ ਗਿਆ ਹੋਇਆ, ਕਿਸੇ ਕੁੜੀ ਨੇ ਆਵਾਜ਼ ਨਹੀਂ ਉਠਾਈ, ਕਿਉਂਕਿ ਕਈਆਂ ਦੇ ਹਸਬੈਂਡ ਜੇਲ੍ਹ 'ਚ ਹੁੰਦੇ ਆ, ਕਈਆਂ ਦੇ ਫਾਦਰ ਫਸੇ ਹੁੰਦੇ, ਕਈਆਂ ਦੇ ਬ੍ਰਦਰ ਫਸੇ ਹੁੰਦੇ ਆ।
ਹੂੰ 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 ਹੂੰ
ਸਰ ਇਹ ਸਾਰਿਆਂ ਦੇ ਸਾਹਮਣੇ ਮੈਨੂੰ ਲੱਗਦਾ ਇਹ ਹੀ ਸ਼ਰਤ ਰੱਖਦੇ ਹੋਣੇ ਆ ਕਿ ਪਹਿਲਾਂ ਤੁਸੀਂ ਸਾਡੇ ਨਾਲ ਘੁੰਮਣ ਚੱਲੋ।
ਵੀ ਲੱਗਦਾ ਤੁਹਾਨੂੰ ਵੀ ਜਿਹਨਾਂ ਦੀ ਮਜਬੂਰੀ ਹੁੰਦੀ, ਮਜਬੂਰੀ ਦਾ ਫਾਇਦਾ ਚੁੱਕਦੇ ਆ।
ਹਾਂਜੀ ਸਰ, ਮਜਬੂਰੀ ਦਾ ਇਹ ਬਹੁਤ ਫਾਇਦਾ ਚੁੱਕਦੇ ਆ।
ਕੀ ਮੰਗ ਕਰਦੇ ਆ, ਕੀ ਇੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਆ? ਤੇ ਇਹ ਆਪਣੀ ਜੇਕਰ ਐਸ ਐਸ ਪੀ ਸਾਹਿਬ ਤੁਹਾਡੀ ਦਰਖਾਸਤ ਨੂੰ ਕੋਈ ਨਹੀਂ ਕਾਰਵਾਈ ਕਰਦੇ ਤੇ ਅਗਲਾ ਸਟੈਪ ਤੁਹਾਡਾ ਕੀ ਹੋਊਗਾ, ਕਿਹਦੇ ਕੋਲ ਤੁਸੀਂ ਜਾਣਾ ਹੈ?
ਹਾਂਜੀ ਸਰ, ਮੈਂ ਤਾਂ ਫਿਰ ਮੀਡੀਆ ਦਾ ਸਹਾਰਾ ਹੀ ਲੈ ਕੇ ਅਤੇ ਆਪਣਾ ਕਰ ਸਕਦੀ ਹਾਂ ਸਰ, ਇਸ ਤੋਂ ਵੱਧ ਕੇ ਮੈਂ ਹੋਰ ਨਹੀਂ ਕੁਛ ਵੀ ਕਹਿ ਸਕਦੀ।
ਹੂੰ ਹੂੰ ਤੇ ਮੈਮ, ਜਿਹੜੇ ਤੁਸੀਂ ਇੰਨੇ ਵੱਡੇ ਐਲੀਗੇਸ਼ਨ ਲਾਏ ਆ, ਇਹਨਾਂ ਦੇ ਤੁਹਾਡੇ ਕੋਲ ਕੋਈ ਪੁਖਤਾ ਪ੍ਰੂਫ ਹੈਗੇ ਆ ਜੋ ਤੁਸੀਂ ਗੱਲ ਕਰ ਰਹੇ ਹੋ?
ਹਾਂਜੀ ਸਰ, ਹਾਂਜੀ ਸਰ, ਮੇਰੇ ਕੋਲ ਰਿਕਾਰਡਿੰਗਸ ਹੈ, ਮੇਰੇ ਤੋਂ ਪੈਨ ਡਰਾਈਵ ਵਿੱਚ ਰਿਕਾਰਡਿੰਗਸ ਰੱਖੀਆਂ ਹੋਈਆਂ ਵਾ ਸੰਭਾਲ ਕੇ, ਜੋ ਇਹਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ ਸਰ, ਜੋ ਇਹਨੇ ਮੈਨੂੰ ਘੁੰਮਣ ਜਾਣ ਦਾ ਕਿਹਾ, ਜੋ ਸਰ ਇਹਨੇ ਸਾਰੀ ਵਰਡਿੰਗ ਯੂਜ਼ ਇਹਨੇ ਮੇਰੇ ਨਾਲ ਕੀਤੀ ਹੈ, ਜੋ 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 ਲੈਂਗੁਏਜ ਕੀਤੀਆਂ ਵਾ, ਸਾਰਾ ਕੁਛ ਮੇਰੇ ਕੋਲ ਰਿਕਾਰਡ 'ਚ ਹੈ।
ਹੂੰ ਹੂੰ ਜੋ ਇਹਨਾਂ ਨੇ ਗੱਲਾਂ ਬਾਤਾਂ ਹੋਈਆਂ। ਹੂੰ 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 ਠੀਕ ਹੈ।
ਹਾਂਜੀ।